ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਛ ਵਿਦਵਾਨ ਪਿਛਲੇ ਦਿਨੀਂ ਸਿੱਖ ਸਿੱਖੀ ਦੀ ਗੱਲ ਕਰਨ ਵਾਲਿਆਂ ਦੇ ਬੜਾ ਖਰਾ ਖਿਲਾਫ ਬੋਲਦੇ ਸੀ ਤੇ ਮਨਘੜਤ ਆਰੋਪ ਲਾ ਰਹੇ ਸੀ। ਜਿਵੇਂ ਇੱਕ ਆ ਬਾਬਾ ਗਿਆਨੀ ਬੂਟਾ ਸਿੰਘ ਜਿਹਨੂੰ ਕਹਿੰਦੇ ਆ, ਸੋਸ਼ਲ ਮੀਡੀਆ ਦਾ ਉਹਦਾ YouTube channel ਇਹਨਾਂ ਗੱਲਾਂ ਕਰਕੇ ਚੱਲ ਰਿਹਾ। ਤੇ ਕੁਛ ਪੰਜਾਬੀ ਉਹ ਤੁਹਾਨੂੰ ਗਾਲਾਂ ਕੱਢ ਕੇ ਪੈਸੇ ਕਮਾ ਰਹੇ ਆ, ਤੇ ਜਿਹੜੇ ਤੁਹਾਨੂੰ ਗਾਲਾਂ ਕੱਢ ਕੇ ਪੈਸੇ ਕਮਾ ਰਹੇ ਆ ਉਹ ਜ਼ਿਆਦਾ ਕਮਾ ਰਹੇ, ਤੇ ਜਿਹੜੇ ਤੁਹਾਡੇ ਹੱਕ ਦੀ ਗੱਲ ਕਰਦੇ ਉਹਨਾਂ ਨੂੰ ਕਈਆਂ ਨੂੰ ਤੁਸੀਂ ਵੀ ਨਹੀਂ ਦੇਖਦੇ, ਤੇ ਉਹ ਇਹਨਾਂ ਨਾਲੋਂ ਉਹ ਘੱਟ ਪੈਸਾ ਕਮਾ ਰਹੇ ਸੋਸ਼ਲ ਮੀਡੀਆ ਤੋਂ। ਤੇ ਗਾਲਾਂ ਕੱਢਣ ਵਾਲਿਆਂ ਨੂੰ ਸਾਰੇ ਬੜੇ ਗੌਰ ਨਾਲ ਦੇਖਦੇ ਆ ਤੇ ਵਿਊ ਉਹਨਾਂ ਨੂੰ ਆਉਂਦੇ ਆ। ਇਹਨਾਂ ਇਹੀ ਤੁਹਾਡੇ ਤੁਸੀਂ ਇਦਾਂ ਦੀਆਂ ਚੀਜ਼ਾਂ ਨੂੰ ਦੇਖਦੇ ਹੋ। ਤੇ ਫਿਰ ਥੱਲੇ I T cell ਜੋ ਛੱਡੇ ਆ ਸਰਕਾਰਾਂ ਦੇ, ਉਹ ਜਿੱਧਰ ਨੂੰ ਹਵਾ ਬਣਾ ਦਿੰਦੇ ਉਧਰ ਨੂੰ ਹੀ ਥੱਲੇ ਕਮੈਂਟ ਆਈ ਜਾਂਦੇ। ਹਰ ਚੀਜ਼ 'ਚ ਆਪਾਂ ਦੋ ਫਾੜ ਆ, ਹਰ ਹਰ ਚੀਜ਼ 'ਚ ਦੋ ਫਾੜ ਹੋ ਜਾਂਦੇ ਪੰਜਾਬੀ। ਕੁਛ ਕਹਿੰਦੇ ਜੀ ਠੀਕ ਹੈ, ਇਹ ਗੱਲ ਇਦਾਂ ਸਹੀ ਹੈ, ਹੋ ਸਕਦਾ ਵੀ ਜਿਵੇਂ ਉਹਨੇ ਕਿਹਾ ਵੀ ਇਹਨਾਂ ਪਹਿਲੋਂ ਮਾਰਨ ਤੋਂ ਉਹ ਜੋ ਕੁੜੀ ਨੂੰ ਮਾਰਿਆ ਉਹਦਾ ਰੇਪ ਕੀਤਾ ਹੋਣਾ, ਤੇ ਕੁਛ ਕਹੀ ਜਾਂਦੇ ਹਾਂ ਹੋ ਸਕਦਾ ਕੋਈ, ਤੇ ਦੋ ਫਾੜ ਯਾਨੀ ਕਿ ਹਰ ਜਗ੍ਹਾ ਆਪਾਂ ਜਿਵੇਂ ਹਰ ਇਸ਼ੂ ਤੇ ਹੁੰਨੇ ਉਵੇਂ ਇਹਨਾਂ ਇਹੋ ਜਿਹੇ ਜੋ ਤੁਹਾਡੇ ਖਿਲਾਫ ਨੈਰੇਟਿਵ ਬਣਾਉਂਦੇ ਆ, ਬਦਨਾਮੀ ਕਰਦੇ ਆ ਤੁਹਾਡੀ, ਤੇ ਜੋ ਫਿਰ ਤੁਹਾਡੇ ਵਿਰੋਧੀ ਆ ਉਹ ਪੱਗਾਂ ਵਾਲੇ ਇਦਾਂ ਦੇ ਸਰੂਪ ਵਾਲੇ ਲੋਕਾਂ ਨੂੰ ਚੱਕਦੇ ਆ ਵੀ ਤੁਹਾਡੇ ਤਾਂ ਆਪਦੇ ਹੀ ਤੁਹਾਨੂੰ ਮਾੜਾ ਬੋਲਦੇ ਆ ਤੇ ਦੂਜਿਆਂ ਨੇ ਤਾਂ ਬੋਲਣਾ ਹੀ ਹੈ। ਤੇ ਉਹਨਾਂ ਦਾ ਨੈਰੇਟਿਵ ਹੋਰ ਸਟਰੋਂਗ ਹੁੰਦਾ, ਮਜ਼ਬੂਤ ਹੁੰਦਾ ਜਦੋਂ ਉਹਨਾਂ ਦੀ ਗੱਲ ਪੱਗ ਵਾਲਾ ਬੰਦਾ ਕਰੇ, ਤੇ ਉਹਨਾਂ ਨੂੰ ਹੋਰ ਇਹਦੇ ਉੱਤੇ ਹੋਰ ਕੀ ਚਾਹੀਦਾ। ਉਹ ਤਾਂ ਚਾਹੁੰਦੇ ਆ ਕਿ ਇਦਾਂ ਦੀ ਗੱਲ ਹੋਵੇ ਜਿਹੜੀ ਸਿੱਖਾਂ ਦੇ ਖਿਲਾਫ ਸਿੱਖ ਹੀ ਬੋਲਣ। ਫੇਰ ਬੋਲਦੇ ਵੀ ਇਦਾਂ ਜਿਹਦਾ ਕੋਈ ਸਿਰ ਨਹੀਂ ਕੋਈ ਪੈਰ ਨਹੀਂ, ਇਹ ਆਪ ਪਤਾ ਨਹੀਂ ਕਿੱਥੋਂ ਆਇਆ ਹੈ, ਕੌਣ ਹੈਗਾ ਕੌਣ ਨਹੀਂ। ਪਹਿਲੋਂ ਪਤਾ ਨਹੀਂ ਸੀ ਕਿਸੇ ਨੂੰ, ਜਦੋਂ ਸਿੱਖੀ ਦੇ ਖਿਲਾਫ ਬੋਲਣ ਲੱਗਾ ਤੇ ਦੇਖ ਲਓ ਇਹ ਵੀ ਕਿੱਡਾ ਚੈਨਲ ਚਲਾਉਣ ਲੱਗ ਗਿਆ। ਤੇ ਉਹਨੂੰ ਕੀ ਮਾੜਾ, ਘਰੇ ਬੈਠੇ ਨੂੰ ਉਹਨੂੰ ਪੈਸੇ ਆਈ ਜਾਂਦੇ, ਜ਼ਬਾਨ ਹੀ ਹਿਲਾਉਣੀ, ਨਾਲੇ ਉਹਨੂੰ ਸਿਕਿਉਰਿਟੀ ਮਿਲਦੀ। ਇੱਥੋਂ ਕਾਨੂੰਨ ਦਾ ਹਿਸਾਬ ਲਾਓ ਤੁਸੀਂ ਵੀ ਜਿਹੜੇ ਗੰਦ ਪਾਉਂਦੇ ਆ ਜਾਂ ਪੰਜਾਬ ਦੇ ਖਿਲਾਫ ਸਿੱਖਾਂ ਦੇ ਖਿਲਾਫ ਬੋਲਦੇ ਆ, ਤੇ ਉਹਨਾਂ ਨੂੰ ਤਾਂ ਸਿਕਿਉਰਟੀਆਂ ਇਹਨਾਂ ਗੱਲਾਂ ਕਰਕੇ ਮਿਲਦੀਆਂ। ਤੇ ਜਿਹਨੂੰ ਹੁਣ ਫਿਰ ਜਿਹੜੇ ਧਾਰਮਿਕ ਲੋਕ ਆ ਉਹਨਾਂ ਨੂੰ ਜਦੋਂ ਦੁੱਖ ਹੁੰਦਾ ਇਹਨਾਂ ਗੱਲਾਂ ਦਾ, ਉਹ ਨਹੀਂ ਬਰਦਾਸ਼ਤ ਕਰਦੇ, ਤੇ ਫਿਰ ਉਹਨਾਂ ਦੇ ਖਿਲਾਫ ਫਿਰ ਕੇਸ ਵੀ ਵੱਡੇ ਵੱਡੇ ਬਣਾਉਣੇ ਹੋ ਤੇ ਹੋਰ ਬੜਾ ਕੁਝ ਹੁੰਦਾ ਉਹਦੇ ਉਹਨਾਂ।